ਸਾਡਾ ਰਿਸ਼ਤਾ ਜਿਹੜਾ ਬਣ ਜਾਂਦਾ, ਔਰ ਇਹੀ ਚੀਜ਼ ਅਸੀਂ ਆਪਣੇ ਅਡਾਪਟ ਕੀਤੀ, ਆਪਣੀ ਭਾਸ਼ਾ ਦੇ ਵਿੱਚ ਵੀ ਕੀਤੀ, ਆਪਣੇ ਰਹਿਣ ਸਹਿਣ ਦੇ ਵਿੱਚ ਕੀਤੀ ਆ। ਅੱਗੇ ਜਿਹੜੇ ਪ੍ਰਵਾਸੀ ਆ, ਸਾਡੇ ਦਰਮਿਆਨ ਆ ਕੇ ਇਸ ਤਰ੍ਹਾਂ ਜਿਹੜੇ ਬਸ ਗਏ ਆ, ਉਹ ਵੀ ਇੱਥੋਂ ਜਾਣਾ ਨਹੀਂ ਚਾਹੁੰਦੇ ਔਰ ਅਸੀਂ ਉਹਨਾਂ ਨੂੰ ਛੱਡਣਾ ਨਹੀਂ ਚਾਹੁੰਦੇ। ਉਹ ਇੱਕ ਪਾਰਟ ਬਣ ਗਿਆ। ਤੇ ਜਿਹੜੇ ਦੂਜੇ ਨੰਬਰ ਤੇ ਸਾਡੇ ਭੈਣ ਜੀ ਬੈਠੇ ਆ, ਭੈਣ ਜੀ ਇੱਧਰ ਆ, ਜਿਹੜੇ ਨਾਲ ਭੈਣ ਜੀ ਬੈਠੇ, ਔਰ ਇਸ ਤੋਂ ਬਾਅਦ ਫਿਰ ਅਗਲੀ ਪਰਫਾਰਮੈਂਸ।
ਸਾਡੇ ਪਿੰਡ ਦੇ ਪਾਣੀ ਵਿੱਚ ਘੁਲ ਗਈ ਤੇਰੀ ਤਸਵੀਰ, ਸਾਡੇ ਪਿੰਡ ਦੇ ਪਾਣੀ ਵਿੱਚ ਘੁਲ ਗਈ ਤੇਰੀ ਤਸਵੀਰ, ਸਾਡੇ ਪਿੰਡ ਦੇ ਪਾਣੀ ਵਿੱਚ ਘੁਲ ਗਈ ਤੇਰੀ ਤਸਵੀਰ।
ਕੱਚ ਦੀ ਸ਼ੀਸ਼ੀ ਸ਼ੀਸ਼ੀ ਵੇ ਤੇਰਾ ਵਾਲੀ ਮੁੰਡਿਆ, ਗੱਲਾਂ ਉਮਰਾਂ ਉਮਰਾਂ ਦੀਆਂ ਕਰਨਾ ਕਾਲੀ ਮੁੰਡਿਆ, ਵੇ ਗੱਲਾਂ ਉਮਰਾਂ ਉਮਰਾਂ ਦੀਆਂ ਕਰਨਾ ਕਾਲੀ ਮੁੰਡਿਆ, ਵੇ ਕਾਲੀ ਮੁੰਡਿਆ।
ਤੇ ਮੈਂ ਮੇਰੀਆਂ ਧੀਆਂ ਬੇਟੀਆਂ ਨੇ, ਪੁੱਤ ਬੈਠੇ ਨੇ, ਭਰਾ ਬੈਠੇ ਨੇ, ਸੋਚਾਂਗਾ ਇਹੀ ਕਿ ਉਹੀ ਗੱਲ ਕਰਾਂ ਜਿਹੜੀ ਤੁਹਾਨੂੰ ਚੰਗੀ ਲੱਗੇ। ਐਂਟਰਟੇਨਮੈਂਟ ਤੁਸੀਂ ਕਰ ਰਹੇ ਹੋ, ਬੱਚਿਆਂ ਵਾਸਤੇ ਵੀ ਕਿੱਟਾਂ ਪਈਆਂ ਨੇ, ਸਭ ਕੁਝ ਹੋਣਾ, ਪਰ ਮੈਂ ਪੰਜ ਪੰਜ ਜਾਂ ਸੱਤ ਮਿੰਟ ਤੋਂ ਜ਼ਿਆਦਾ ਟਾਈਮ ਨਹੀਂ ਲਵਾਂਗਾ ਤੁਹਾਡਾ, ਇੰਨਾ ਟਾਈਮ ਨਹੀਂ ਲਵਾਂਗਾ। ਗੀਤ ਆ ਬੱਚਿਓ, ਇੱਕ ਜ਼ੋਰਦਾਰ ਤਾੜੀ ਲਾਓ ਆਪਣੇ ਵਾਸਤੇ ਜਰਾ, ਜ਼ੋਰਦਾਰ ਤਾੜੀ। ਪਰ ਅੱਜ ਉਸ ਗੀਤ ਨੂੰ ਮੈਂ ਇਹ ਨਹੀਂ ਕਹਿਣਾ ਆਏ ਹਾਂ ਪੰਜਾਬ ਤੋਂ, ਕਿਉਂਕਿ ਉਹ ਅਮਰੀਕਾ ਵਾਸਤੇ ਗੀਤ ਬਣਿਆ। ਅੱਜ ਮੈਂ ਕਹਿਣਾ ਰਹਿੰਦੇ ਆ ਪੰਜਾਬ 'ਚ, ਪੰਜਾਬੀ ਯਾਦ ਰੱਖਿਓ। ਇਹ ਗੀਤ ਤੁਹਾਡੀ ਸੇਵਾ 'ਚ ਪੇਸ਼ ਕਰਨ ਲੱਗਾ ਮੈਂ। ਬੱਚਿਓ, ਗੱਲਾਂ ਨਾ ਕਰਿਓ, ਗੀਤ ਸੁਣਨਾ, ਸ਼ਰਾਰਤਾਂ ਸਕੂਲੇ ਜਾ ਕੇ ਕਰਨੀਆਂ। ਅੱਜ ਇੱਥੇ ਸ਼ਰਾਰਤਾਂ ਨਹੀਂ ਕਰਨੀਆਂ, ਧਿਆਨ ਦੇਣਾ, ਇੱਕ ਇੱਕ ਗੱਲ ਤੁਹਾਡੇ ਕੰਮ ਦੀ ਹੈ। ਪੰਜਾਬੀ ਯਾਦ ਰੱਖਿਓ, ਰਹਿੰਦੇ ਹਾਂ ਪੰਜਾਬ 'ਚ, ਪੰਜਾਬੀ ਯਾਦ ਰੱਖਿਓ, ਮਾਂ ਬੋਲੀ ਆਪਣੀ ਪੰਜਾਬੀ ਯਾਦ ਰੱਖਿਓ, ਰਹਿੰਦੇ ਹਾਂ ਪੰਜਾਬ 'ਚ, ਪੰਜਾਬੀ ਯਾਦ ਰੱਖਿਓ। ਊੜਾ ਈੜੀ ਸੱਸਾ ਆਹ ਭੁੱਲੀ ਜਾਇਓ ਨਾ, ਊੜਾ ਐੜਾ ਈੜੀ ਸੱਸਾ ਹਾਹਾ ਭੁੱਲੀ ਜਾਇਓ ਨਾ, ਜਿਹੜਾ ਭਗਤ ਸਰਾਭੇ ਗਲ ਉਹ ਫਾਹਾ ਭੁੱਲੀ ਜਾਇਓ ਨਾ। ਕਿਵੇਂ ਮਿਲੀ ਸੀ ਆਜ਼ਾਦੀ ਏ, ਆਜ਼ਾਦੀ ਯਾਦ ਰੱਖਿਓ, ਰਹਿੰਦੇ ਹਾਂ ਪੰਜਾਬ 'ਚ, ਪੰਜਾਬੀ ਯਾਦ ਰੱਖਿਓ। ਇਹਨੂੰ ਢਾਣ ਦੀ ਨਾ ਪੁੱਤਾ ਕਦੇ ਕਰੀ ਮਨ ਮਾਨੀ, ਮੈਂ ਬੜੀ ਸਾਂਭ ਸਾਂਭ ਰੱਖੀ, ਹੋ ਬੜੀ ਸਾਂਭ ਸਾਂਭ ਰੱਖੀ ਮੇਰੇ ਬਾਪੂ ਦੀ ਨਿਸ਼ਾਨੀ, ਮੈਂ ਬੜੀ ਸਾਂਭ ਸਾਂਭ ਰੱਖੀ। ਕੱਲੀ ਕੱਲੀ ਇੱਟ ਬਾਪੂ ਪਿਆਰ ਨਾਲ ਲਾਈ ਸੀ, ਹੋਏ ਬੇਬੇ ਵੀ ਵਿਆਹ ਕੇ ਤੇਰੀ ਇਸੇ ਘਰੇ ਆਈ ਸੀ। ਕੱਲੀ ਕੱਲੀ ਇੱਟ ਬਾਪੂ ਪਿਆਰ ਨਾਲ ਲਾਈ ਸੀ, ਹੋ ਬੇਬੇ ਵੀ ਵਿਆਹ ਕੇ ਤੇਰੀ ਇਸੇ ਘਰੇ ਆਈ ਸੀ। ਜਦੋਂ ਇਹਨੂੰ ਸੀ ਬਣਾਇਆ ਕੋਲ ਹੈ ਨਹੀਂ ਸੀ ਦੀਵਾਨੀ, ਮੈਂ ਬੜੀ ਸਾਂਭ ਸਾਂਭ ਰੱਖੀ, ਹੋ ਬੜੀ ਸਾਂਭ ਸਾਂਭ ਰੱਖੀ ਮੇਰੇ ਬਾਪੂ ਦੀ ਨਿਸ਼ਾਨੀ, ਮੈਂ ਬੜੀ ਸਾਂਭ ਸਾਂਭ ਰੱਖੀ। ਰਾਤਾਂ ਜੋ ਗਰੀਬੀ ਦੀਆਂ ਇਸੇ ਘਰੇ ਕੱਟੀਆਂ, ਹੋ ਸੇਵੀਆਂ ਵੀ ਬੇਬੇ ਤੇਰੀ ਇਸੇ ਵੇਹੜੇ ਵੱਟੀਆਂ। ਹੋਈ ਮੇਰੀ ਵੀ ਬਰਾਤ ਦੀ ਸੀ ਇੱਥੋਂ ਹੀ ਰਵਾਨੀ, ਮੈਂ ਬੜੀ ਸਾਂਭ ਸਾਂਭ ਰੱਖੀ। ਹੰਝੂ ਜਦੋਂ ਹੰਝੂ ਜਦੋਂ ਬਾਈ ਦੀਆਂ ਅੱਖਾਂ ਵਿੱਚੋਂ ਚੋ ਪਏ, ਹੋ ਮੈਂ ਤੇ ਮੇਰਾ ਬਾਪੂ ਦੋਵੇਂ ਗਲ ਲੱਗ ਰੋ ਪਏ। ਹੰਝੂ ਮਨਜੀਤ ਦੀਆਂ ਅੱਖਾਂ ਵਿੱਚੋਂ ਚੋ ਪਏ, ਹੋ ਮੈਂ ਤੇ ਮੇਰਾ ਬਾਪੂ ਦੋਵੇਂ ਗਲ ਲੱਗ ਰੋ ਪਏ। ਤਿੰਨਾਂ ਪੀੜ੍ਹੀਆਂ ਦੀ ਬਿੱਲੇ ਇੱਥੇ ਲੰਘ ਗਈ ਜਵਾਨੀ, ਮੈਂ ਬੜੀ ਸਾਂਭ ਸਾਂਭ ਰੱਖੀ, ਹੋ ਬੜੀ ਸਾਂਭ ਸਾਂਭ ਰੱਖੀ ਮੇਰੇ ਬਾਪੂ ਦੀ ਨਿਸ਼ਾਨੀ, ਮੈਂ ਬੜੀ ਸਾਂਭ ਸਾਂਭ ਰੱਖੀ।
ਯੰਗਸਟਰਸ ਐਂਡ ਐਲਡਰਸ, ਮੇਰੇ ਵੱਲੋਂ, ਗੁਰਪਾਲ ਸਿੰਘ ਫੁੱਲ ਵੱਲੋਂ, ਯੂਕੇ ਸਰਜੀਤ ਭਾਜੀ ਸਾਡੇ ਨਾਲ ਆਏ ਹੈਗੇ ਆ, ਗੁਰਪ੍ਰੀਤ ਟੁੱਟ ਸਾਹਿਬ ਵੀ ਹੈਗੇ ਨਾਲ, ਅੰਕਲ ਸਾਹਿਬ ਆਏ ਹੈਗੇ, ਸਾਰੇ ਮਹਿਮਾਨ ਮਿਲਟਨ ਕੀਨਸ ਵੀ ਆਏ ਹੈਗੇ ਆ। ਬੜੀ ਖੁਸ਼ੀ ਹੋਈ ਅੱਜ ਸਾਰੇ ਬੱਚਿਆਂ ਨੂੰ ਦੇਖ ਕੇ, ਸਾਰੇ ਇੱਥੇ ਪਰਫਾਰਮ ਕਰਦੇ ਨੇ, ਹੈਲਪਿੰਗ ਹੈਂਡਸ ਨਾਲ ਜੁੜ ਕੇ ਸੇਵਾ ਕਰਦੇ ਆ, ਬੱਚਿਆਂ ਦੇ ਵਿਆਹ ਸ਼ਾਦੀਆਂ, ਐਜੂਕੇਸ਼ਨ ਪ੍ਰੋਗਰਾਮਸ। ਪਰ ਅੱਜ ਰਿਐਲਿਟੀ ਦੇ ਵਿੱਚ ਮੈਨੂੰ ਪਹਿਲੀ ਵਾਰੀ ਅਹਿਸਾਸ ਆਇਆ ਹੈਗਾ ਐਕਚੁਅਲੀ ਕੀ ਕਰ ਰਹੇ ਆ। ਜਦ ਕੋਈ ਲੋਕ ਸੁਣਦੇ ਕੀ ਕਰਦਾ, ਪਤਾ ਹੀ ਸੋਚਦੇ ਪੈਸੇ ਲੈ ਕੇ ਚੱਲ ਜਾਂਦੇ ਹੈਗੇ ਆ, ਤਾਂ ਕੀ ਪਤਾ ਆਪ ਹੀ ਖਾ ਲੈਂਦੇ ਆ ਜਾਂ ਕੀ ਉਹਨਾਂ ਕਰਦੇ ਆ। ਪਰ ਅੱਜ ਜਾ ਕੇ ਮੈਂ ਵਾਪਸ ਦੱਸੂੰਗਾ ਜੋ ਮੈਂ ਅੱਜ ਦੇਖਿਆ ਹੈਗਾ, ਜੋ ਪਰਫਾਰਮੈਂਸਿਸ, ਜੋ ਬੱਚੇ ਆ ਰਹੇ ਹੈਗੇ ਆ, ਜਿਹੜੀ ਲੋੜਵੰਦ ਐਕਚੁਅਲ ਨੀਡਸ ਹੈਗੀ ਹੈ ਐਜੂਕੇਸ਼ਨ ਦੀ। ਚਲੋ ਮੈਂ ਵੀ ਛੋਟਾ ਹੀ ਸੀ ਕਿਸਮ ਚ ਪੜ੍ਹਾਈ ਲਿਖਾਈ ਕੀਤੀ, ਸ਼ਾਇਦ ਨਹੀਂ ਵੀ ਪਸੰਦ ਪੜ੍ਹਾਈ, ਪਰ ਕਰਕੇ ਇੱਕ ਵਕੀਲ ਬਣ ਗਿਆ ਸੀ। ਪਰ ਵਕੀਲ ਬਣਦੇ ਬਣਦੇ ਇੱਕ ਚੀਜ਼ ਮੈਂ ਸਿੱਖੀ ਸੀ, ਜਿਹੜੀ ਐਜੂਕੇਸ਼ਨ ਹੈ, ਜਿਹਦੀ ਫਾਊਂਡੇਸ਼ਨ ਤੁਹਾਨੂੰ ਦੇ ਸਕਦੀ ਹੈਗੀ ਹੈ, ਜਿਹੜੀ ਦੌਲਤ ਪੈਸੇ ਨਹੀਂ ਖਰੀਦ ਸਕਦੀ ਹੈਗੀ, ਉਹ ਸਿਰਫ ਤੁਹਾਡੀ ਐਜੂਕੇਸ਼ਨ ਦੇ ਸਕਦੀ ਹੈ, ਜਿਹਦੇ ਵਿੱਚ ਤੁਸੀਂ ਆਪਣੀ ਤਰੱਕੀ, ਆਪਣੀ ਫੈਮਿਲੀ ਤਰੱਕੀ, ਘਰ ਦੀ ਰੋਟੀ ਪਾਣੀ, ਸੰਸਾਰ ਦੇ ਵਿੱਚ ਜਾ ਕੇ ਇੱਕ ਅੱਛੇ ਪੋਜੀਸ਼ਨ, ਇੱਕ ਅੱਛੇ ਕਮਿਊਨਿਟੀ, ਇੱਕ ਅੱਛੇ ਸੁਸਾਇਟੀ 'ਚ ਰਹਿਣ ਵਾਸਤੇ ਬਹੁਤ ਜ਼ਰੂਰੀ ਹੈਗੀ ਹੈ। ਸੋ ਉਹਦੇ ਵਾਸਤੇ ਸੰਜੀਵ ਭਾਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਮੈਨੂੰ ਲੈ ਕੇ ਆਏ ਹੈਗੇ ਆ। ਬਾਕੀ ਬਸਰਾ ਭਾਜੀ ਤੇ ਮੇਰੇ ਸਾਰੇ ਯੂਕੇ ਐਨ ਆਰ ਆਈ ਭੈਣ ਭਰਾ ਜੋ ਆਏ ਹੈਗੇ ਆ ਤੇ ਇੱਥੇ ਪੰਜਾਬ ਦੇ ਵਿੱਚ।
ਵੇ ਮੈਂ ਤੇਰੇ ਲੜ ਲੱਗੀਆਂ, ਵੇ ਮੈਂ ਤੇਰੇ ਲੜ ਲੱਗੀਆਂ, ਵੇ ਮੈਂ ਤੇਰੇ ਲੜ ਲੱਗੀਆਂ, ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀਆਂ, ਵੇ ਰਾਂਝਣਾ, ਤੇ ਤੂੰ ਕਰਨਾ ਏ ਠੱਗੀਆਂ, ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀਆਂ, ਵੇ ਰਾਂਝਣਾ। ਵਿੱਚੋਂ ਕੱਢਿਆ ਈ ਹੱਥ ਵੇ, ਨੀ ਮੈਂ ਡੋਲੀ ਵਿੱਚੋਂ ਕੱਢਿਆ ਈ ਹੱਥ ਵੇ, ਤੇਰੀ ਮਾਂ ਨੇ ਲਾ ਲਈ ਨੱਥ ਵੇ, ਤੇ ਕੀਤੀ ਸੁਬੇ ਸ਼ਗਨੀ, ਹਾਂ ਤੇ ਕੀਤੀ ਸੁਬੇ ਸ਼ਗਨੀ, ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀਆਂ, ਵੇ ਰਾਂਝਣਾ, ਤੇ ਤੂੰ ਕਰਨਾ ਏ ਠੱਗੀਆਂ, ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀਆਂ, ਵੇ ਰਾਂਝਣਾ। ਨੀ ਮੈਂ ਡੋਲੀ ਵਿੱਚ ਡੋਲੀ ਵਿੱਚੋਂ ਕੱਢਿਆ ਈ ਪੈਰ ਵੇ, ਨਿੱਤ ਮੰਗਨੀਆਂ ਤੇਰੀ ਖੈਰ ਵੇ, ਤੇ ਨੱਥਾਂ ਨੇ ਬਥੇਰੀਆਂ, ਹਾਂ ਤੇ ਨੱਥਾਂ ਨੇ ਬਥੇਰੀਆਂ, ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀਆਂ, ਵੇ ਰਾਂਝਣਾ, ਤੇ ਤੂੰ ਕਰਨਾ ਏ ਠੱਗੀਆਂ, ਵੇ ਰਾਂਝਣਾ, ਵੇ ਮੈਂ ਤੇਰੇ ਲੜ ਲੱਗੀਆਂ, ਵੇ ਰਾਂਝਣਾ। ਉੱਚੀ ਮਾੜੀ ਤੇ ਦੁੱਧ ਪਈ ਰਿੜਕਾ, ਉੱਚੀ ਮਾੜੀ ਤੇ ਦੁੱਧ ਪਈ ਰਿੜਕਾ, ਮੈਨੂੰ ਸਾਰੇ ਟੱਬਰ ਦੀਆਂ ਝਿੜਕਾਂ, ਤੇ ਤੇਰਾ ਏ ਦਿਲਾਸਾ, ਹਾਂ ਤੇ ਤੇਰਾ ਏ ਦਿਲਾਸਾ ਵੇ ਮਾਰ ਕੇ ਲੰਘ ਗਿਆ ਮੈਨੂੰ, ਹਾਂ ਮੋਢਾ ਮਾਰ ਕੇ ਲੰਘ ਗਿਆ ਮੈਨੂੰ, ਵੱਟ ਕੇ ਖੜਾ ਕਚੀਚੀ। ਮੈਂ ਤੇਰੀ ਮੇਰੇ ਨਾਲ ਪ੍ਰੀਤੀ ਦਾਤਣ ਨਿੰਮ ਦੀ ਵੇ, ਉਹ ਤੇ ਮੇਰੇ ਨੇ ਕਾਲਜੇ ਕੀਤੀ ਦਾਤਣ ਨਿੰਮ ਦੀ ਵੇ, ਮੇਰੇ ਨੇ ਕਾਲਜੇ ਕੀਤੀ ਦਾਤਣ।
ਪਤਲੀਏ ਨਾਰੇ ਓ ਕੰਡੀ ਚੱਕਦੇ, ਪਤਲੀਏ ਨਾਰੇ, ਕੈਂਠੇ ਵਾਲਾ ਪਾਵੇ ਬੋਲੀ ਸਾਰੇ, ਕੈਂਠੇ ਵਾਲਾ ਪਾਵੇ ਬੋਲੀਆਂ, ਕੁੰਡੀ ਚੱਕਦੇ ਪਤਲੀਏ ਨਾਰੇ, ਕੈਂਠੇ ਵਾਲਾ ਪਾਵੇ ਬੋਲੀਆਂ।
ਵੰਗਾਂ ਨਾਲ ਭਰੀਆਂ ਨੇ ਚੰਨਾ ਬਾਹਾਂ ਮੇਰੀਆਂ, ਅੱਖਾਂ ਨਾਲ ਹੁੰਦੀਆਂ ਨਹੀਂ ਸਾਥੋਂ ਦਿਨੇ ਚੋਰੀਆਂ। ਆ ਵੰਗਾਂ ਨਾਲ ਭਰੀਆਂ ਨੇ ਚੰਨਾ ਬਾਹਾਂ ਮੇਰੀਆਂ, ਅੱਖਾਂ ਨਾਲ ਹੁੰਦੀਆਂ ਨੀ ਸਾਥੋਂ ਦਿਨੇ ਚੋਰੀਆਂ। ਪਿੰਡ ਪੇਕਿਆਂ ਦਾ ਤਜ ਵੇੜਾ ਪੱਟ ਦਊਂ, ਚੜ੍ਹ ਆਉਣ ਦੇ ਅੰਬਰ ਦੇ ਤਾਰੇ, ਨੱਚ ਨੱਚ ਵੇੜਾ ਪੱਟ ਦਊਂ।
ਅੰਬਰਾਂ ਦਾ ਚੰਨ ਤੇਰਾ ਬਣਿਆ ਏ ਟਿੱਕਾ ਨੀ, ਸ਼ੁਕਰ ਖੁਦਾ ਦਾ ਤੇਰਾ ਨਖਰਾ ਏ ਨਿੱਕਾ ਨੀ। ਅੰਬਰਾਂ ਦਾ ਚੰਨ ਤੇਰਾ ਬਣਿਆ ਏ ਟਿੱਕਾ ਨੀ, ਸ਼ੁਕਰ ਖੁਦਾ ਦਾ
ਤੇ ਤਾਰੇ, ਨੱਚ ਨੱਚ ਵੇੜਾ ਪੱਟ ਦਊਂ।
ਕੰਡੀ ਚੱਕਦੇ ਪਤਲੀਏ ਨਾਰੇ, ਕੈਂਠੇ ਵਾਲਾ ਪਾਵੇ ਬੋਲੀਆਂ।
ਦਾ ਧੰਨਵਾਦ। ਅੱਜ ਹੈਲਪਿੰਗ ਹੈਂਡ ਆਰਗਾਨਾਈਜੇਸਨ ਦੇ ਇਸ ਸਮਾਗਮ ਦੇ ਵਿੱਚ ਇਕੱਠੇ ਹੋਏ ਆ। ਬਹੁਤ ਵਧੀਆ ਉਪਰਾਲਾ ਆ ਪੰਜਾਬ ਰੇਡਿਓ ਲੰਡਨ ਤੇ ਹੈਲਪਿੰਗ ਹੈਂਡ ਆਰਗਾਨਾਈਜੇਸਨ ਦਾ। ਸੋ ਮੈਂ ਮੁਬਾਰਕਬਾਦ ਦਿੰਦੀ ਆ ਇਹਨਾਂ ਦੇ ਸਭ ਤੋਂ ਪਹਿਲਾਂ ਬਸਰਾ ਜੀ ਨੂੰ ਤੇ ਉਹਨਾਂ ਦੇ ਨਾਲ ਸੇਠੀ ਮੈਡਮ ਨੂੰ, ਤੇ ਅੱਜ ਦੇ ਮਹਿਮਾਨ ਜਿਹੜੇ ਅੱਜ ਸਾਡੇ ਕੋਲ ਯੂਕੇ ਤੋਂ ਐਨ ਆਰ ਆਈ ਵੀਰ ਮੇਰੇ ਸਾਰੇ ਆਏ ਆ, ਉਹਨਾਂ आएंगे, शायद हम सब की झोंपड़ी में भी श्री राम आएंगे, शायद हम सब की झोंपड़ी में भी श्री राम आएंगे। ਸੋ ਐਸਾ ਯੋਗਦਾਨ ਦੇਣਾ, ਐਸੀ ਨੇਕੀ ਕਰਨੀ, ਐਸਾ ਉਪਰਾਲਾ ਕਰਨਾ, ਇਹ ਕੋਈ ਛੋਟਾ ਜਿਹਾ ਕੰਮ ਨਹੀਂ ਹੈ। ਸੋ ਮੈਂ ਇੱਥੇ ਬੈਠੇ ਜਿੰਨੇ ਵੀ ਅੱਜ ਇੱਥੇ ਇਕੱਤਰਿਤ
ਸਾਡੇ ਜਸ਼ਨਦੀਪ ਜੀ ਔਰ ਉਹਨਾਂ ਦੇ ਨਾਲ ਸਾਡੇ ਨਾਇਬ ਤਹਿਸੀਲਦਾਰ ਮਨਦੀਪ ਜੀ, ਹਾਰਦਿਕ ਸਵਾਗਤ ਹੈ ਸਰ ਸਾਡੇ ਦਰਮਿਆਨ। ਇਹ ਪੰਦਰਵਾਂ ਸਾਲ ਹੈ ਸਾਡਾ ਇਹ ਪ੍ਰੋਜੈਕਟ ਕਰਦਿਆਂ ਨੂੰ ਔਰ ਅੱਜ ਸੱਤ ਸੌ ਪੈਂਤੀ ਬੱਚੇ ਅਸੀਂ ਜਿਹੜੇ ਅਡਾਪਸ਼ਨ ਹੈ ਔਰ ਇੱਕ ਬੱਚੇ ਨੂੰ ਬੈਗ ਦੇ ਨਾਲ ਕਿਤਾਬ ਸਾਡੇ, ਕਿਉਂਕਿ ਇੰਟੈਲੀਜੈਂਟ ਨਹੀਂ ਗਾਂਹ ਜਾ ਕੇ ਟੈਸਟ ਕਲੀਅਰ ਕਰਨੇ, ਚਾਹੇ ਆਈਪੀਐਸ ਹੈ ਚਾਹੇ ਆਈਏਐਸ ਹੈ, ਔਰ ਫਿਰ ਐਸਡੀਐਮ ਸਾਹਿਬ ਦੇ ਨਾਲ ਜਾ ਕੇ ਇਹਨਾਂ ਦੇ ਨਾਲ ਵੀ ਵਿਚਾਰ ਬੱਚੇ ਜਿਹੜੇ ਕਰਨੇ ਆ। ਸੋ Government Girls Senior Secondary School Phagwara, madam Meenu ji ਸਾਡੇ ਦਰਮਿਆਨ ਬੈਠੇ ਆ। ਇਸੇ ਤਰ੍ਹਾਂ ਪ੍ਰਾਈਡ ਆਫ ਅਵਾਰਡ ਦੇ ਵਿੱਚ ਗੁਰਪਿੰਦਰ ਸਿੰਘ ਹੈ, ਸਤਾਨਵੇਂ ਪੁਆਇੰਟ ਚਾਰ ਪਰਸੈਂਟ ਮਾਰਕਸ ਇਸ ਬੱਚੇ ਨੇ ਲਏ ਆ ਪਲੱਸ ਟੂ ਦੇ ਵਿੱਚੋਂ ਔਰ ਇਹ ਸ਼੍ਰੀ ਮਹਾਵੀਰ ਜੈਨ ਮਾਡਲ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਹੈ। ਇਹ ਕੋਣੇ ਬੱਚਾ ਸਕੂਲ ਤੋਂ। ਬੱਚੋ, ਤੁਹਾਡੇ ਪੇਰੈਂਟਸ ਵੀ ਆਏ ਆ ਕਿਸੇ ਦੇ ਪੇਰੈਂਟਸ? ਅੱਠਵੀਂ ਔਰ ਬਾਰ੍ਹਵੀਂ ਦੇ ਪੇਪਰ ਦਿੱਤੇ ਆ, ਉਹਨਾਂ ਦੇ ਵਿੱਚੋਂ ਸਿਰਫ ਪੰਦਰਾਂ ਸੌ ਬੱਚੇ ਦਾ ਸਿਲੈਕਟ ਹੋਣਾ ਔਰ ਫਗਵਾੜੇ ਚੋਂ ਜੇ ਗੁਣਾ ਤਕਸੀਮ ਕਰ ਲਈਏ ਭਈ ਬੱਚਾ ਛੇ ਸੱਤ ਹਜ਼ਾਰ ਬੱਚਾ ਜਿਹੜਾ ਵਾ ਉਹਨਾਂ ਨੇ ਦਿੱਤੇ ਹੋਣਗੇ। ਔਰ ਕਰਨੈਲ ਜੀ, ਥੋੜ੍ਹੀ ਜਿਹੀ ਇੱਥੇ ਅੱਗੇ ਆ ਨਾਲ। ਲਓ, ਹੁਣ ਸਾਡਾ ਕੋਰਮ ਜਿਹੜਾ ਇੱਕ ਪ੍ਰਕਾਰ ਦਾ ਦੇਖੋ ਪੂਰਾ ਹੋਇਆ ਬੱਚਿਆਂ ਦੇ ਨਾਲ। ਆ ਬੱਚੇ ਹੋਰ ਵੀ ਹੈਗੇ ਆ ਅਹ, ਅੰਦਰ। ਇੱਕ ਬੱਚੇ ਇਕੱਠੇ ਹੋ ਕੇ ਗੱਲ ਚੱਲਦੀ ਪਈ ਸੀ। ਕਰਨੈਲ ਸਿੰਘ ਜੀ ਅੱਟਾ ਪਿੰਡ ਤੋਂ ਆ, ਜਿਸ ਵੇਲੇ ਸੰਦੇਸ਼ ਇਹਨਾਂ ਤੱਕ ਪਹੁੰਚਿਆ ਔਰ ਬੜੇ ਅੱਛੇ ਸ਼ਬਦ ਸਮੇਂ ਕੱਢਿਆ ਔਰ ਸੱਚਮੁੱਚ ਟਾਈਮ ਜਿਹੜਾ ਹੈ ਥੋੜ੍ਹਾ ਜਿਹਾ ਬਿਜ਼ੀ ਸ਼ਡਿਊਲ ਹੈ। ਮੈਂ ਕੰਮ ਅੱਛਾ ਸਰ ਹੈਗੇ ਆ ਜੀ, ਮਨਦੀਪ ਸਰ ਆਓ। ਅੱਛਾ, ਵਿਦਿਆਰਥੀ ਬਈ ਆ ਜਾਓ। ਅੱਛਾ, ਉਹ ਉਹੀ ਸਕੂਲ ਡਬਲ ਹੋ ਰਹੇ ਹੈ। ਹਾਂ ਜੀ, ਉੱਚਾ ਫਿਰ ਮੈਂ ਤੁਹਾਨੂੰ ਦੱਸਤਾ ਹੀ ਤੁਹਾਨੂੰ, ਇੱਕ ਸੌ ਤਰੇਹਠ ਤੋਂ, ਹਾਂਜੀ, ਤਿੰਨ ਸੌ ਤਰੇਹਠ ਤੋਂ। ਰੰਜਨ ਮੈਮ ਨੇ ਪੂਰੀ ਲਿਸਟਿੰਗ ਜਿਹੜੀ ਤਿਆਰ ਕੀਤੀ ਹੋਈ ਹੈ, ਚੇਪੀਆਂ ਲੱਗੀਆਂ ਹੋਈਆਂ, ਕਿਹੜਾ ਨੰਬਰ ਲੱਗਾ ਹੋਇਆ ਵਾ। ਇੱਕ ਸਾਡੇ ਸਹਿਯੋਗੀ ਜਿਹੜੇ ਉਹਨਾਂ ਨੂੰ ਸੱਦ ਲਓ। ਬੇਟਾ, ਇਸ ਤਰ੍ਹਾਂ ਬਹਿ ਜਾਓ ਪੁੱਤ, ਮੂੰਹ ਅੱਗੇ ਨੂੰ ਗੋਡੇ ਲਾ।
ਕਵਰ ਪੈ ਜਾਂਦਾ ਕੋਈ ਨਹੀਂ ਦੇਖਦਾ। ਤੁਹਾਡਾ ਬੈਗ ਵੀ ਆ ਪੁੱਤ।
ਗਵਰਨਮੈਂਟ ਹਾਈ ਸਕੂਲ ਹਦੀਆਬਾਦ। ਆ ਮੈਂ ਨੰਬਰ ਦੱਸ ਦਿੰਦਾ ਜੀ, ਨੰਬਰ ਹੈ ਤਿੰਨ ਸੌ ਇੱਕੀ ਤੋਂ ਤਿੰਨ ਸੌ ਬਤਾਲੀ। ਮੈਂ ਨਾਲ ਨੰਬਰ ਬੋਲ ਹਾਂ ਅਦੇ ਪਿੱਛੇ।
ਆਹੋ।
ਅਗਲਾ ਸਕੂਲ ਗਵਰਨਮੈਂਟ ਹਾਈ ਸਕੂਲ ਸਾਡੀ ਸੰਸਥਾ ਦੇ ਮੈਡਮ
ਦੋ ਤਿੰਨ ਬੱਚੇ ਆਓ ਬੇਟਾ।
ਅਗਲਾ ਸਾਡਾ ਸਕੂਲ ਐਸ ਡੀ ਪੁੱਤਰੀ ਪਾਠਸ਼ਾਲਾ। ਆ ਜਾਓ ਅਮਨ।